ਵੀ ਇਹਨਾਂ ਨੇ ਵਾਅਦਾ ਅੱਜ ਤੱਕ ਪੂਰਾ ਨਹੀਂ ਕੀਤਾ ਤੇ ਸਿਰਫ ਤੇ ਸਿਰਫ ਇਹਨਾਂ ਦਾ ਜ਼ੋਰ ਹੈ ਕਿ ਜਿੰਨੇ ਮੀਡੀਆ ਦੇ ਕਰਮੀ ਹੈ ਜਾਂ ਮੀਡੀਆ ਹਾਊਸ ਹੈ, ਜਿਹੜੇ ਅਦਾਰੇ ਹੈ ਮੀਡੀਆ ਦੇ, ਉਹਨਾਂ 'ਤੇ ਕਿਵੇਂ ਨਾ ਕਿਵੇਂ ਕਬਜ਼ਾ ਕਰਕੇ ਤੇ ਅਸੀਂ ਆਪਦਾ ਝੂਠਾ ਪ੍ਰਚਾਰ ਚਲਾਈ ਚੱਲੀਏ। ਹੁਣ ਦੇਖੋ, ਠੀਕ ਹੈ, ਮੰਨ ਲਿਆ ਸਰਕਾਰ ਦੇ ਕੋਲ ਪੈਸਾ ਬਹੁਤ ਹੁੰਦਾ, ਐਡਵਰਟਾਈਜ਼ਮੈਂਟ ਹੁੰਦੀ ਹੈ, ਪਰ ਕਿੰਨੀ ਕੁ ਦੂਰ ਤੱਕ? ਦੇਖੋ, ਦਿਨ ਨੂੰ ਰਾਤ ਕੋਈ ਨਹੀਂ ਦਿਖਾ ਸਕਦਾ ਤੇ ਰਾਤ ਨੂੰ ਦਿਨ ਕੋਈ ਨਹੀਂ ਦਿਖਾ ਸਕਦਾ। ਠੀਕ ਹੈ, ਇਹ ਚਾਹੁੰਦੇ ਆ ਕਿ ਸਾਡਾ ਝੂਠਾ ਪ੍ਰਚਾਰ ਹਰੇਕ ਅਦਾਰਾ ਕਰੀ ਜਾਵੇ। ਜਿਹੜੇ ਅਦਾਰੇ ਇਹਨਾਂ ਦੇ ਮੁਤਾਬਕ ਨਹੀਂ ਚੱਲਦੇ, ਉਹਨਾਂ ਨੂੰ ਤੰਗ ਕਰਦੇ ਆ, ਉਹਨਾਂ ਨੂੰ ਪਰੇਸ਼ਾਨ ਕਰਦੇ ਆ, ਉਹਨਾਂ ਨੂੰ ਡਰਾਉਂਦੇ ਆ, ਉਹਨਾਂ ਦੀਆਂ ਸਰਕਾਰੀ ਐਡਾਂ ਬੰਦ ਕਰਦੇ ਆ। ਪਹਿਲਾਂ ਤੁਸੀਂ ਦੇਖ ਲਓ, ਇਹਨਾਂ ਨੇ ਅਜੀਤ ਦੀ ਬਾਂਹ ਮਰੋੜਨ ਦੀ ਕੋਸ਼ਿਸ਼ ਕੀਤੀ। ਹੁਣ ਤੁਸੀਂ ਦੇਖ ਲਓ jagbani ਅਦਾਰੇ ਨਾਲ ਕਿੰਨਾ ਧੱਕਾ ਕਰ ਰਹੇ ਹੈ। ਫੇਰ ਤੁਸੀਂ ਦੇਖੋ ਜਿਹੜੇ ਛੋਟੇ ਵੈਬਸਾਈਟ ਵਾਲੇ ਹੈ, ਆ ਸਾਡਾ ਭਰਾ ਇੱਥੇ ਛੋਟਾ ਜੈਤੋ ਤੋਂ ਮਨਿੰਦਰ ਸਿੱਧੂ, ਠੀਕ ਹੈ, ਉਹਦੇ ਅਦਾਰੇ ਨਾਲ ਦੇਖੋ ਕੀ ਕੀਤਾ। ਹੋਰ ਵੀ ਜਿਹੜੇ ਜਿਹੜੇ ਵੀ ਸਰਕਾਰ ਦੀ ਸੱਚਾਈ ਦਿਖਾਉਣ ਦੀ ਕੋਸ਼ਿਸ਼ ਕਰਦੇ ਜਾਂ ਇਹ ਦੱਸਣ ਦੀ ਕੋਸ਼ਿਸ਼ ਕਰਦੇ ਆ ਕਿ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ ਸਿਵਾਏ ਗੱਲਾਂ ਤੋਂ, ਸਿਵਾਏ ਚੁਟਕਲਿਆਂ ਤੋਂ, ਇਹ ਉਹਨਾਂ ਨੂੰ ਡਰਾਉਂਦੇ ਆ, ਧਮਕਾਉਂਦੇ ਆ, ਉਹਨਾਂ ਦੀ ਬਾਂਹ ਮਰੋੜਦੇ ਆ, ਉਹਨਾਂ ਨੂੰ ਖਰਾਬ ਕਰਦੇ ਆ, ਉਹਨਾਂ ਨੂੰ ਤੰਗ ਕਰਦੇ ਆ। ਸੋ ਇਸ ਕਰਕੇ ਇਹ ਸਰਕਾਰ ਦਾ ਸਿਰਫ ਇੱਕੋ ਇੱਕ ਕੰਮ ਕਿ ਕਰਨਾ ਕੁਛ ਨਹੀਂ।